ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਕਿ ਸਾਰੇ ਵਧੀਆ ਹੋਣਗੇ। Welcome back ਹੈ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ, ਮੁੰਡੇ ਦੀ appointment ਸੀ, ਉੱਥੇ ਚੱਲੇ ਆਂ ਤੇ ਦਿਖਾਉਣੇ ਆ ਤੁਹਾਨੂੰ ਉੱਥੋਂ ਦੇ ਵੀ ਕੀ ਹਿਸਾਬ ਕਿਤਾਬ ਆ। Appointment ਮੇਰੇ ਮੁੰਡੇ ਦੀ ਸੀ ਕਿ ਜਿੱਦਾਂ ਵੀ ਇੱਥੇ ਚੈੱਕ ਕਰਦੇ ਨੇ ਕਿ ਬੱਚੇ ਦੀ 12 ਈਅਰ, ਜਿੱਦਾਂ ਆਪਣੇ ਪੋਲੀਓ ਦੀਆਂ ਬੂੰਦਾਂ ਜਾਂ ਟੀਕੇ ਟੂਕੇ ਲੱਗਦੇ ਨੇ, ਉਸ ਹਿਸਾਬ ਨਾਲ ਇੱਥੇ ਵੀ ਬੱਚੇ ਨੂੰ ਚੈੱਕ ਕਰਦੇ ਨੇ। ਤੇ ਇਹਦੀ 2 ਸਾਲ ਦੀ appointment ਸੀ ਤੇ ਲਾਸਟ ਟਾਈਮ ਮੈਂ ਮਿਸ ਕਰਤੀ ਸੀ appointment. ਤੇ ਲਾਸਟ ਟਾਈਮ ਜਦੋਂ ਮੈਂ ਗਿਆ ਸੀ, ਮੈਂ ਇੱਕ ਅੱਧਾ ਮਿੰਟ ਲੇਟ ਹੋ ਗਿਆ ਸੀ, ਮੇਰੀ appointment cancel ਹੋ ਗਈ ਮੁੰਡੇ ਦੀ। ਤੋ ਇਸ ਕਰਕੇ ਫਿਰ ਆਪਾਂ ਦੁਬਾਰਾ ਉਹਨਾਂ ਕੋਲ ਰੀਬੁੱਕ ਕੀਤੀ ਤੇ ਹੁਣ ਉੱਥੇ ਜਾ ਰਹੇ ਹਾਂ। 9:30 ਦਾ ਟਾਈਮ ਉੱਥੇ ਪਹੁੰਚਣ ਦਾ, 9:30 ਉੱਥੇ ਪਹੁੰਚਣਾ। ਤੇ ਮੁੰਡਾ ਨਾਲ। ਕਿੱਥੇ ਚੱਲਾ ਸੀ? ਗੱਡੀ? ਕਿਹੜੀ ਗੱਡੀ? ਤੂੰ ਗਿੱਝ ਨਹੀਂ ਗਿਆ ਗੱਡੀ ਤੇ? ਗੱਡੀ ਤੁਰ ਕੇ ਵੀ ਚੱਲ ਜਿਆ ਕਰ। ਨਹੀਂ, ਗੱਡੀ ਤੇ ਨਹੀਂ ਜਾਣਾ, ਤੁਰ ਕੇ ਜਾਣਾ ਅੱਜ। ਤੂੰ ਚੱਲਿਆ ਕਿੱਥੇ ਸੀ ਅੱਜ? ਤੂੰ ਸੋਹਣਾ ਕਾਕਾ ਬਣ ਗਿਆ ਸੀ। ਆਹ ਸਾਡਾ ਏਰੀਆ ਜਿੱਥੇ ਅਸੀਂ ਰਹਿੰਦੇ ਹਾਂ, ਗਲੀਆਂ। ਹਾਂਜੀ, ਚੁੱਕਾਂ। ਓਏ ਜਿਹੜੀ। ਓਏ, ਕਬਾਂ ਉੱਡ ਗਏ ਸੀ। ਉਹ ਸੀ, ਉਹ ਸੀ, ਉਹ ਸੀ ਕਬੂਤਰ।
ਤੇ ਫਿਰ ਅਸੀਂ ਚਲੇ ਗਏ ਅੰਦਰ, ਤੇ ਅੰਦਰ ਦਾ ਇੱਦਾਂ ਸੀ। ਇਹਨਾਂ ਬੱਚਿਆਂ ਦੇ ਖਿਡੌਣੇ ਵੀ ਕਾਫੀ ਰੱਖੇ ਆ, ਤੁਸੀਂ ਦੇਖ ਸਕਦੇ ਹੋ। ਤੇ ਸਾਡੀ ਹੋ ਗਈ ਸੀ appointment, appointment done ਕਰਕੇ ਅਸੀਂ ਬਾਹਰ ਨਿਕਲ ਰਹੇ ਸੀ। ਤੇ ਬਾਹਰ ਨਿਕਲਦਿਆਂ ਸਾਰ ਹੀ ਆ ਦੇਖਿਆ ਭਾਜੀ ਹੋਣੀ, ਇਹਨਾਂ ਨੂੰ ਭੱਜ ਕੇ ਫੜ ਕੇ ਲਿਆਉਣਾ ਪੈਂਦਾ ਸਾਨੂੰ, ਭੱਜ ਜਾਂਦਾ ਹੈ।
ਸੋ ਮੇਨ ਚੀਜ਼ ਤਾਂ ਕੁਛ ਨਹੀਂ, ਉਹਨਾਂ ਨੇ ਇਹਦੀ ਕੰਸਰਨ ਕੀਤੀ ਕਿ ਕਿੱਦਾਂ ਰੋਟੀ ਪਾਣੀ ਕਿੰਨਾ ਖਾਂਦਾ ਆ, ਕਿਸ ਹਿਸਾਬ ਨਾਲ ਬਹਿਣ ਸੌਣ, ਬੋਲਦਾ ਆ ਜਾਂ ਨਹੀਂ ਬੋਲਦਾ, ਕੀ ਕੀ ਬੋਲਦਾ ਆ, ਸਾਰਾ ਪੁੱਛਿਆ ਵੀ ਟਾਇਲਟ ਦੱਸਦਾ ਆ ਜਾਣਾ, ਵਾਸ਼ਰੂਮ ਜਾਣਾ ਦੱਸਦਾ ਆ। ਤੇ ਅਸੀਂ ਤਾਂ ਉੱਥੇ ਕਰਦੇ ਸੀ ਗੱਲਾਂ, ਤੇ ਇਹ ਲੋਕਾਂ ਦੇ ਜਵਾਕ ਕੁੱਟਣ ਤੇ ਹੋਇਆ ਸੀ, ਬਹੁਤ ਨੌਟੀ, ਬਹੁਤ ਜ਼ਿਆਦਾ। ਫਿਰ ਇਹਦਾ ਭਾਰ ਭੂਰ ਤੋਲਿਆ, ਹਾਈਟ ਚੈੱਕ ਕੀਤੀ, ਇਹ ਸਾਰੀਆਂ ਚੀਜ਼ਾਂ ਨੋਟ ਕਰਦੇ। ਫਿਰ ਸਾਨੂੰ ਕਹਿੰਦੇ ਕਿ ਤੁਸੀਂ ਇਹਨੂੰ ਉੱਥੇ ਬੱਚਿਆਂ ਦੇ ਖੇਡਣ ਦੀ ਕਲਾਸ ਲੱਗਦੀ ਹੈ 1 ਘੰਟਾ, ਤੇ ਉੱਥੇ ਲੈ ਕੇ ਜਾਇਆ ਕਰੋ, ਤੇ ਉੱਥੇ ਬੁੱਕ ਕਰਾਓ। ਫਿਰ ਇਹਨਾਂ ਖਾਣ ਪੀਣ ਪੁੱਛਿਆ, ਡਰਿੰਕਾਂ ਡਰੁੰਕਾਂ ਨਹੀਂ ਪੀਂਦਾ, ਫੀਜੀ ਡਰਿੰਕ ਜਾਂ ਕ੍ਰਿਸਪ ਕਰੁਸਪ ਨਹੀਂ ਖਾਂਦਾ। ਹੁਣ ਥੋੜ੍ਹੀ ਜਿਹੀ ਸ਼ੋਰ ਆਊਗੀ ਮਗਰਲੀ ਸਾਈਡ, ਕਿਉਂਕਿ ਮੇਰਾ ਮਾਈਕ ਹੈਗਾ ਬੰਦ, ਤੇ ਉਹਨੂੰ ਥੋੜ੍ਹਾ ਜਿਹਾ ਤੁਸੀਂ ਇਗਨੋਰ ਕਰਿਓ, ਜਿਹੜੀ ਵਿੱਚੋਂ ਜਿਹੜੀ ਆ ਗੱਡੀਆਂ ਦੀ ਆਵਾਜ਼ ਆਊਗੀ, ਜਾਂ ਆਪਾਂ ਅੱਗੇ ਜਾ ਕੇ ਵੀਡੀਓ। ਉੱਥੋਂ ਹੋ ਗਏ ਤੇ ਆ ਗਏ ਹੁਣ ਘਰ ਨੂੰ। ਰੋਟੀ ਪਾਣੀ ਖਾ ਲਿਆ ਆਣ ਕੇ, ਤੇ ਰੋਟੀ ਪਾਣੀ ਖਾ ਕੇ ਹੁਣ ਹੋ ਗਿਆ ਕੰਮ ਦਾ ਟਾਈਮ, ਚੱਲਿਆ ਕੰਮ ਤੇ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਤਬ ਤੱਕ ਲਈ ਧੰਨਵਾਦ, ਬਾਏ ਬਾਏ।